ਅੱਜ ਦੀ ਮੀਟਿੰਗ ਥੋੜੀ ਜਿਹੀ ਵਿਸ਼ੇਸ਼ਤਾ ਇਹ ਹੈ ਕਿ ਜੋ ਸਰਕਾਰ ਨੇ ਵਾਰ ਕੀਤਾ, ਉਹਨੂੰ ਟੱਕਰਨਾ ਕਿਵੇਂ ਹੈ, ਉਹ ਵੀ ਵਿਚਾਰਿਆ ਜਾਊਗਾ।
ਬਿਕਰਮ ਮਜੀਠੀਆ ਨੂੰ ਹਿਮਾਚਲ ਪ੍ਰਦੇਸ਼, ਪੰਜਾਬ ਦੇ ਕਈ ਥਾਵਾਂ ਤੇ ਅੱਜ ਲੈ ਕੇ ਗਏ ਨੇ। ਇਸ ਤੋਂ ਪਹਿਲਾਂ ਕੱਲ ਦਲਬੀਰ ਗਿੱਲ ਤੋਂ ਵੀ ਵਿਜੀਲੈਂਸ ਨੇ ਪੁੱਛ।
ਮੈਂ ਕਿਹਾ 100 ਦਲਵੀਰ ਇਕੱਠੇ ਕਰ ਲਓ, 100 ਬੋਨੀ ਇਕੱਠੇ ਕਰ ਲਓ, 100 ਚਟੋਪਾਧਿਆ ਇਕੱਠੇ ਕਰ ਲਓ, 100 ਨਿਰੰਜਨ ਸਿੰਘ ਇਕੱਠੇ ਕਰ ਲਓ, ਇਕੁਅਲ ਟੂ 0। ਕਿਉਂਕਿ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟ ਤੇ ਡਰੱਗ ਮਨੀ ਲਈ ਕੋਈ ਸਾਬਤ ਕਰਨਾ ਹੋਊਗਾ ਨਾ, ਉਹ 2 ਦੂਣੀ 4 ਹੋਣਾ, ਜ਼ਬਾਨੀ ਕਹਿਣ ਨਾਲ ਨਹੀਂ ਹੋਣਾ। ਉਹ ਕਿੱਥੋਂ ਅਕਾਊਂਟ ਚੋਂ ਨਿਕਲੇ, ਕਿਹਦੇ ਚ ਆਏ, ਉਹ ਇੱਕ ਇੱਕ ਪੈਸਾ ਸਾਬਤ ਕਰਨਾ ਪੈਣਾ। ਇਹਨਾਂ ਤੇ ਤਾਂ ਸਗੋਂ ਪਰਚਾ ਉਲਟ ਇਹਨਾਂ ਤੇ ਹੋਣਾ ਚਾਹੀਦਾ ਕਿ ਜਿਹੜੇ ਦੋ ਬੰਦਿਆਂ ਨੂੰ ਹਾਈ ਕੋਰਟ ਨੇ ਕਿਹਾ ਕਿ ਇਹ ਕੂੜੇ ਦੀ ਢੇਰੀ ਹੈ, ਬੋਨੀ ਤੇ ਉਹ ਔਲਖ, ਉਹਨਾਂ ਦੇ ਬਿਆਨ ਉਦੋਂ ਬਾਅਦ ਲਿਖਦੇ ਪਏ ਆ। ਮਤਲਬ ਸਰਕਾਰ ਦੀ ਗਿਰਾਵਟ ਤੇ ਘਬਰਾਹਟ ਇੱਥੇ ਤੱਕ ਹੋ ਗਈ ਹੈ ਕਿ ਹੁਣ ਪਾਣੀ ਚੋਂ ਮਧਾਣੀ ਮਾਰ ਕੇ ਮੱਖਣ ਕੱਢਣਾ ਚਾਹੁੰਦੇ ਆ, ਨਹੀਂ ਨਿਕਲਣਾ।
ਬੋਨੀ ਅਜਨਾਲਾ ਕੱਲ ਗਏ ਸੀਗੇ, ਕਹਿੰਦੇ ਕਿ ਮੈਂ ਕਿਸੇ ਟਾਈਮ 'ਚ ਚਿੱਠੀਆਂ ਲਿਖੀਆਂ ਸੀ ਬਾਦਲ ਸਾਹਿਬ ਨੂੰ।
ਉਹ ਬੋਨੀ ਨੂੰ ਯਾਰ ਕੀ, ਬੋਨੀ ਚਿੱਠੀ ਲਿਖੀ, ਮੈਂ ਕਹਿੰਦਾ ਸਬੂਤ ਦੇ। ਮੈਂ ਕਹਿੰਦਾ ਬੋਨੀ ਨਲਾਇਕ ਹੈ, ਮੈਡੀਕਲ ਪਾਸ ਨਹੀਂ ਕਰ ਸਕਿਆ। ਜੇ ਉਹ ਮੈਨੂੰ ਪੁੱਛੋ ਸਬੂਤ, ਹਾਂ ਮੈਂ ਦੱਸੂ ਕਿ ਫਲਾਨੇ ਸਾਲ ਮੈਡੀਕਲ ਕਾਲਜ ਦਾਖਲ ਹੋਇਆ, ਬਿਨਾਂ ਪਾਸ ਕੀਤੇ ਨਿਕਲਿਆ। ਤੇਰੀ ਚਿੱਠੀ ਨਾਲ ਕੀ ਹੈ? ਪਹਿਲਾਂ ਆਪਣਾ ਸਬੂਤ ਦੇ, ਫਿਰ ਵਿਕਰਮ ਦਾ ਦੇਈ।
ਹਰਪਾਲ ਚੀਮਾ ਅੱਜ ਵਿਰੋਧੀਆਂ ਤੇ ਵਰ ਰਹੇ, ਕਹਿੰਦੇ ਕਿ ਇਹ ਕਿਉਂ, ਇਹ ਨੇੜੇ ਕਿਉਂ ਹੋਏ ਪਏ ਨੇ?
ਹਰਪਾਲ ਚੀਮੇ ਦਾ, ਹਰਪਾਲ ਚੀਮਾ ਦੇ ਮੈਂ ਬਿਆਨ ਤੇ ਸੁਣ ਲਿਆ। ਮੈਂ ਚੀਮਾ ਸਾਹਿਬ ਨੂੰ ਇੱਕੋ ਗੱਲ ਕਹਿਣਾ ਹੈ ਕਿ ਤੁਹਾਡੀ ਮਜਬੂਰੀ ਹੈ, ਕਿਉਂਕਿ ਤੁਸੀਂ ਸ਼ਰੀਫ ਹੋ, ਪਾਰਟੀ ਤੰਗ ਕਰਦੀ ਹੋਣੀ ਹੈ, ਬਿਆਨ ਦੇਣ ਲਈ ਤੁਸੀਂ ਦੇਤਾ। ਪਰ ਚੀਮਾ ਸਾਹਿਬ, ਮੈਨੂੰ ਇੱਕ ਗੱਲ ਦੱਸੋ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਕਿਹਨੇ ਸ਼ੁਰੂ ਕੀਤਾ? ਭੋਲੇ ਤੇ ਕੇਸ ਕਿਹਨੇ ਰਜਿਸਟਰ ਕੀਤਾ? ਕਿਹਦੀ ਸਰਕਾਰ ਵੇਲੇ ਹੋਇਆ? ਮੈਂ ਉਹ ਨਿਰੰਜਨ ਸਿੰਘ ਤੇ ਜਿਹੜਾ ਇੰਨਾ ਹੁਸ਼ਿਆਰ ਬਣਦਾ, ਇਮਾਨਦਾਰ ਕਹਿੰਦਾ ਮੈਂ ਭੋਲਾ ਕੈਦ ਕਰਾਤਾ। ਉਹ ਯਾਰ ਪਰਚਾ ਅਕਾਲੀ ਦਲ ਦੀ ਸਰਕਾਰ ਕਰਾ ਰਹੀ ਹੈ, ਉਹਦੇ ਚ ਈਡੀ ਦਾ ਲੈਣ ਦੇਣ ਨਹੀਂ, ਕ੍ਰੈਡਿਟ ਆਪ ਕਰਦੇ ਪਏ। ਮੈਂ ਇਹਨਾਂ ਬੋਗਸ ਲੋਕਾਂ ਤੇ ਹੈਰਾਨ ਆ ਕਿ ਯਾਰ ਤੁਸੀਂ ਰਿਟਾਇਰ ਹੋ ਗਏ, ਹੁਣ ਭੁੱਲ ਜਾਓ, ਹੁਣ ਤੁਸੀਂ ਕੌਡੀ ਕੌਡੀ ਦੇ ਨਹੀਂ ਗਏ। ਉਹ ਆਪਣੀ ਕੀਮਤ ਬਣਾਉਣ ਬਾਰੇ ਵਿਕਰਮ ਦੇ ਉਲਟ ਬਿਆਨ ਦਿੰਦੇ ਪਏ ਨੇ।
ਤੁਸੀਂ ਕਹਿ ਰਹੇ ਹੋ ਕ੍ਰੈਡਿਟ ਵਾਰ ਹੈ ਇੱਕ ਤਰ੍ਹਾਂ ਦੀ।
ਕ੍ਰੈਡਿਟ ਨਹੀਂ, ਸਰਕਾਰ ਤੋਂ ਫੇਵਰ ਲੈਣ ਲਈ ਕੀ ਪਤਾ ਨਹੀਂ ਜਾਂਦੇ ਹੋਏ 1.5 ਸਾਲ ਕੀ ਦੇ ਜਾਣਗੇ, ਕੋਈ ਚੇਅਰਮੈਨ ਹੀ ਦੇ ਜਾਣਗੇ, ਕੋਈ ਕਰ ਦੇਣਗੇ। ਚਟੋਪਾਧਿਆ ਵਿਚਾਰਾ ਤਾਂ ਆਪ ਚਿੱਕੜ ਚੜਿਆ ਹੋਇਆ। ਪਹਿਲੀ ਵਾਰ ਹੋਇਆ ਕਿਸੇ ਮੁਲਕ 'ਚ ਕਿ ਉਹਦਾ ਪ੍ਰਧਾਨ ਮੰਤਰੀ 20 ਮਿੰਟ ਡਿਟੇਨ ਹੋਇਆ ਸੜਕ ਤੇ, ਤੇ ਡੀਜੀਪੀ ਚਟੋਪਾਧਿਆ। ਉਹ ਕੇਸ 'ਚੋਂ ਪੈਨਸ਼ਨ ਬੰਦ ਹੋਈ ਹੋਈ ਆ, ਉਸ ਕਰਕੇ ਇਹ ਰੌਲਾ ਪਾਉਂਦੇ ਫਿਰਦੇ, ਕੁਝ ਨਹੀਂ ਪੱਲੇ।
ਕੋਰ ਕਮੇਟੀ ਦਾ ਏਜੰਡਾ ਇਹੀ ਅੱਜ
ਗਰੇਵਾਲ ਸਾਹਿਬ, ਇੱਕ ਪੰਥਕ ਮਾਮਲਾ ਵੀ ਹੈ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਉਹ ਅਦਾਲਤ ਗਏ ਸੀ, ਹਾਲਾਂਕਿ ਹੁਣ ਕਹਿੰਦੇ ਕਿ ਉਹਨਾਂ ਨੇ ਕੇਸ ਵਾਪਸ ਲੈ ਲਿਆ।
ਵਾਪਸ ਆ ਗਏ।
ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਇਸ ਮਾਮਲਾ ਕੀ?
ਜਿਹੜਾ ਵਾਪਸ ਲੈ ਲਿਆ ਦਾ ਮਤਲਬ ਉਹਨਾਂ ਨੇ ਮਹਿਸੂਸ ਕੀਤਾ ਹੋਣਾ ਨਾ ਕਿ ਨਹੀਂ ਸੀ ਜਾਣਾ ਚਾਹੀਦਾ, ਗੱਲ ਮੁੱਕ ਗਈ, ਹੁਣ ਮੈਂ ਉਹਨੂੰ ਦੁਬਾਰਾ ਕਿਉਂ ਕਰਾਂ?
ਠੀਕ।
ਸਿੰਪਲ ਗੱਲ ਹੈ ਨਾ। ਇਹ ਕਿਸੇ ਤੁਹਾਡੇ ਵਰਗੇ ਨੇ ਸਲਾਹ ਦਿੱਤੀ ਹੋਣੀ ਹੈ ਕਿ ਚਲੇ ਜਾਓ, ਮੇਰੇ ਵਰਗੇ ਨੇ ਬੇਨਤੀ ਕੀਤੀ ਹੋਣੀ ਹੈ ਵਾਪਸ ਲੈ ਲਓ, ਮੰਨ ਗਏ, ਗੱਲ ਮੁੱਕ ਗਈ।
ਦੁਬਾਰਾ ਬਣੇ ਨੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਪਹਿਲੀ ਮੀਟਿੰਗ ਹੈ, ਕਿਵੇਂ ਦੇਖਦੇ ਹੋ?
ਬੜੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਜੀ। ਬਹੁਤ ਪ੍ਰੇਮ ਨਾਲ ਸਾਰਾ ਜੋ ਪ੍ਰੋਸੀਜਰ ਹੈ ਉਹ ਮੁਕੰਮਲ ਹੋਇਆ। ਉਸ ਤੋਂ ਬਾਅਦ ਯੂਨੈਨਿਮਸਲੀ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਦੀਆਂ ਸੇਵਾਵਾਂ ਨੂੰ ਦੇਖ ਕੇ ਦੂਜੀ ਵਾਰ ਇਹਨੂੰ ਪ੍ਰਧਾਨ ਬਣਾਇਆ ਗਿਆ। ਇਸ ਕਰਕੇ ਅੱਜ ਪਹਿਲੀ ਮੀਟਿੰਗ ਹੈ। ਮੈਂ ਜਿੰਨੇ ਵੀ ਸਾਰੇ ਵਰਕਿੰਗ ਕਮੇਟੀ ਇਸ ਤੇ ਕੋਰ ਕਮੇਟੀ ਦੇ ਮੈਂਬਰ ਆ ਰਹੇ ਨੇ, ਸਾਰਿਆਂ ਵੱਲੋਂ ਤੇ ਪ੍ਰਧਾਨ ਜੀ ਨੂੰ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੋਰ ਕਮੇਟੀ ਬਣਾ ਕੇ ਤੁਰੰਤ ਹਾਲਾਤ ਨੂੰ ਮੁੱਖ ਰੱਖ ਕੇ ਮੀਟਿੰਗ ਸੱਦੀ ਹੈ। ਦੂਜਾ ਜੋ ਹੈ, ਗੁਰੂ ਕਿਰਪਾ ਕਰੇਗਾ। ਮੈਂ ਤੁਹਾਨੂੰ ਇੰਨੀ ਕੁ ਬੇਨਤੀ ਕਰ ਸਕਦਾ ਅੱਜ ਕਿ ਦੇਖਿਓ ਸਾਰੇ ਹਾਲਾਤ ਕਿਵੇਂ ਬਦਲਦੇ ਨੇ। ਜੋ 10 ਸਾਲ ਲੋਕਾਂ 'ਚ ਹਾਲਾਤ ਦੇਖੇ ਨੇ, ਉਹਨਾਂ ਨੂੰ ਦੇਖਦੇ ਹੋਏ ਗੁਰੂ ਕਿਰਪਾ ਕਰੇਗਾ, ਅਕਾਲੀ ਦਲ ਚੜ੍ਹਦੀ ਕਲਾ 'ਚ ਜਾਏਗਾ, ਪੰਜਾਬ ਦੇ ਭਲੇ ਵਾਸਤੇ ਠੀਕ ਕੰਮ ਕਰਾਂਗੇ।
ਵਿਕਰਮ ਮਜੀਠੀਆ ਦੇ ਖਿਲਾਫ ਲਗਾਤਾਰ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼, ਪੁਰਾਣੇ ਆਗੂ ਕਈ ਉਹਨਾਂ ਦੇ ਸਾਥੀਆਂ ਨੂੰ ਲਿਆਇਆ ਜਾ ਰਿਹਾ ਗਵਾਹੀ ਵਾਸਤੇ।
ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ ਨੇ, 3 ਸਾਲ ਹੋ ਗਏ, ਜਿਹੜੀ ਸਰਕਾਰ ਕਹਿੰਦੀ ਸੀ ਚੁਟਕੀ 'ਚ ਨਸ਼ੇ ਖਤਮ ਕਰ ਦਿਆਂਗੇ, ਰਿਸ਼ਵਤ ਖਤਮ ਕਰ ਦਿਆਂਗੇ, ਰੇਤਾ ਸਸਤਾ ਕਰ ਦਿਆਂਗੇ, ਸ਼ਰਾਬ ਤੋਂ ਇੰਨੇ ਕਮਾ ਲਾਂਗੇ, ਸੁਧਾਰ ਦਿਆਂਗੇ, ਅਸੀਂ ਸਕੂਲ ਸੁਧਾਰ ਦਿਆਂਗੇ, ਸਾਰੇ ਕੰਮਾਂ 'ਚ ਫੇਲ ਹੋ ਗਿਆ ਸਰਕਾਰ, 3.5 ਸਾਲ ਟੱਪ ਚੱਲੇ ਨੇ। ਤਾਂ ਉਸ ਤੋਂ ਬਾਅਦ ਇਹਨਾਂ ਕੋਲ ਚਾਰਾ ਕੋਈ ਨਹੀਂ ਰਿਹਾ। ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਝੂਠੇ ਕੇਸ ਬਣਾ ਕੇ ਕਿਸੇ ਸੀਨੀਅਰ ਲੀਡਰ ਨੂੰ ਪਹਿਲਾਂ 25-30 ਕਾਂਗਰਸ ਦੇ ਫੜ ਲਏ, ਕਿਸੇ ਦਾ ਚਲਾਨ ਨਹੀਂ ਪੇਸ਼ ਹੋਇਆ। ਕਈ ਅੱਜ ਮੁੱਖ ਮੰਤਰੀ ਖੁਦ ਆਈ ਹੋਏ ਸੀ, ਉਹਨਾਂ ਦੇ ਵੀ ਕੇਸ ਸਾਰੇ ਜਿਹੜੇ ਰੱਦ ਹੋ ਗਏ ਆ। ਇਸ ਕਰਕੇ ਇਵੇਂ ਜ਼ਿਕਰ ਇੱਕ ਬਹੁਤ ਵੱਡਾ ਡਰਾਮਾ ਹੈ ਔਰ ਧੱਕਾ ਹੈ, ਆਪੋਜੀਸ਼ਨ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਕੋਈ ਸੱਚ ਦੀ ਆਵਾਜ਼ ਸਾਹਮਣੇ ਨਾ ਆ ਸਕੇ। ਨਿਕਲਣਾ ਇਹ ਚੋਂ ਕੁਛ ਨਹੀਂ, ਹੈਰਾਨਗੀ ਹੈ, ਸਿਰਫ ਬਦਲਾ ਲਊ ਕਾਰਵਾਈ ਹੈ, ਕਿਉਂਕਿ ਉਹ ਬੋਲਦੇ ਸੀ, ਆਪਣੀ ਗੱਲ ਕਰਦੇ ਸੀ ਔਰ ਫੈਕਟਸ ਦਿੰਦੇ ਸੀ, ਉਹਦੇ ਫੈਕਟਸ ਦਾ ਜਵਾਬ ਕੋਈ ਨਹੀਂ। ਉਹਨਾਂ ਦਾ ਜਵਾਬ ਦੇਣ, ਲੋਕ ਰਾਜ ਹੈ। ਤੇ ਝੂਠਾ ਕੇਸ ਪਾਉਣਾ, ਇਹ 4 ਸਾਲ ਤੋਂ ਕੇਸ ਹੈ, ਚੰਨੀ ਸਾਹਿਬ ਵੇਲੇ ਦਾ ਬਣਿਆ ਹੋਇਆ। ਚੰਨੀ ਨੇ ਖੁਦ ਕਹਿਤਾ ਵੀ ਮੇਰੇ ਵੇਲੇ ਕਿਉਂ ਨਾ ਬਈ ਚਲਾਨ ਪੇਸ਼ ਕੀਤਾ, ਤੇ ਸੁਪਰੀਮ ਕੋਰਟ ਨੇ ਕਿਹਾ ਵੀ 4 ਸਾਲ ਹੋ ਗਏ ਕਿਉਂ ਨਾ ਚਲਾਨ ਦਿੱਤਾ। ਇਸ ਕਰਕੇ ਸਾਰਾ ਕੁਝ ਝੂਠ ਦਾ ਪਲੰਦਾ ਹੈ। ਸੋ ਗੁਰੂ ਕਿਰਪਾ ਕਰੇਗਾ, ਸਾਰੇ ਸਾਫ਼ ਕੇ ਨਿਕਲਾਂਗੇ।